ਇਸ ਵੇਲੇ ਦੀ ਵੱਡੀ ਖਬਰ Kashmir ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫੌਜੀਆਂ ਦਾ ਟਰੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ। ਜੀ ਹਾਂ, ਫੌਜ ਦੇ ਜਵਾਨਾਂ ਨੂੰ ਲਿਜਾ ਰਿਹਾ ਇੱਕ ਟਰੱਕ ਹਾਦਸੇ ਦਾ ਸ਼ਿਕਾਰ ਹੋਇਆ ਤੇ ਇਸ ਹਾਦਸੇ ਦੇ ਵਿੱਚ 4 ਫੌਜੀ ਜਵਾਨ ਸ਼ਹੀਦ ਹੋ ਗਏ ਨੇ ਤੇ ਜਦਕਿ 4 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਹਨਾਂ ਦੇ ਵਿੱਚੋਂ ਇੱਕ ਫੌਜੀ ਜਵਾਨ ਦੀ ਹਾਲਤ ਬੇਹੱਦ ਨਾਜ਼ੁਕ ਹੈ, ਜਿਸ ਨੂੰ ਸ਼੍ਰੀਨਗਰ ਦੇ ਹਸਪਤਾਲ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ ਹੈ। ਤੇ ਹੁਣ ਇਸ ਤੇ ਪੁਲਿਸ ਆਰਮੀ ਦੇ ਵੱਡੇ ਅਧਿਕਾਰੀ ਜਿਹੜਾ ਨੇ ਉਹ ਮੌਕੇ ਤੇ ਪਹੁੰਚੇ ਨੇ ਤੇ ਹੁਣ ਪੂਰੇ ਮਾਮਲੇ ਦੀ ਜਾਂਚ ਵੀ ਜਿਹੜੀ ਆ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਫੌਜੀ ਜਵਾਨਾਂ ਨੂੰ ਲੈ ਕੇ ਟਰੱਕ ਆਪਣੇ ਬੇਸ ਵੱਲ ਜਾ ਰਿਹਾ ਸੀ ਤੇ ਅਚਾਨਕ ਹੀ ਬਾਂਦੀਪੋਰਾ ਦੇ ਕੋਲ ਪਹੁੰਚਦੇ ਇਸ ਦਾ ਸੰਤੁਲਨ ਵਿਗੜ ਜਾਂਦਾ ਹੈ, ਜਿਸ ਤੋਂ ਬਾਅਦ ਇਹ ਖੱਡ ਤੋਂ ਨੀਚੇ ਡਿੱਗ ਜਾਂਦਾ ਹੈ। ਬੇਹੱਦ ਡੂੰਘੀ ਖੱਡ ਹੈ ਜਿਸ ਦੇ ਵਿੱਚ ਡਿੱਗਦਾ ਹੈ ਤੇ ਡੂੰਘੀ ਖੱਡ ਦੇ ਵਿੱਚ ਡਿੱਗਣ ਤੋਂ ਬਾਅਦ ਜਿਹੜਾ ਪੂਰਾ ਹਾਦਸਾ ਵਾਪਰਦਾ ਹੈ। ਬਾਂਦੀਪੋਰਾ ਦੇ ਵਿੱਚ ਫੌਜ ਦਾ ਇਹ ਟਰੱਕ ਦੇ ਨਾਲ ਹਾਦਸਾ ਵਾਪਰਦਾ ਹੈ। ਹਾਦਸੇ ਦੇ ਵਿੱਚ ਹੁਣ ਤੱਕ 4 ਫੌਜੀ ਜਵਾਨਾਂ ਦੇ ਸ਼ਹੀਦ ਹੋਣ ਦੀ ਖਬਰ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇਸ ਪੂਰੇ ਹਾਦਸੇ ਦੇ ਵਿੱਚ ਇੱਕ ਫੌਜੀ ਜਵਾਨ ਸ਼ਹੀਦ ਹੋਇਆ ਹੈ, ਪਰ ਜਿਵੇਂ ਜਿਵੇਂ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ ਉਵੇਂ ਉਵੇਂ ਮ੍ਰਿਤਕਾਂ ਦੀ ਗਿਣਤੀ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜੇ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ 4 ਫੌਜ ਦੇ ਜਵਾਨਾਂ ਦੀ ਸ਼ਹੀਦ ਹੋਣ ਦੀ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ 4 ਫੌਜ ਦੇ ਜਿਹੜੇ ਜਵਾਨ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਬਾਂਦੀਪੋਰਾ ਇਲਾਕੇ ਦੇ ਵਿੱਚ Kashmir 'ਚ ਇਹ ਪੂਰਾ ਮਾਮਲਾ ਜਿਹੜਾ ਉਹ ਘਟਨਾ ਵਾਪਰੀ ਹੈ। ਡੂੰਘੀ ਜਿਹੜੀ ਹੈ ਖਾਈ ਦੇ ਵਿੱਚ ਇਹ ਟਰੱਕ ਜਿਹੜਾ ਆਰਮੀ ਦੇ ਜਵਾਨਾਂ ਨੂੰ ਲੈ ਕੇ ਜਾ ਰਿਹਾ ਡਿੱਗਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿੱਡੀ ਉਚਾਈ ਦਿਖ ਰਹੀ ਹੈ। ਉਚਾਈ ਦੇ ਉੱਤੇ ਤੁਹਾਨੂੰ ਇਲਾਕੇ ਦੇ ਲੋਕ ਜਿਹੜਾ ਨੇ ਉਹ ਖੜੇ ਹੋਏ ਦਿਖਾਈ ਦੇਣਗੇ ਤੇ ਟਰੱਕ ਜਿਹੜਾ ਹੈ ਉਹ ਦੂਰੋਂ ਦੇਖਣ ਦੇ ਵਿੱਚ ਪਛਾਣਿਆ ਵੀ ਨਹੀਂ ਜਾ ਰਿਹਾ। ਇੰਨੀ ਬੁਰੀ ਤਰੀਕੇ ਦੇ ਨਾਲ ਇਹ ਜਿਹੜਾ ਹਾਦਸੇ ਦਾ ਸ਼ਿਕਾਰ ਉਹ ਟਰੱਕ ਹੋਇਆ ਹੈ ਤੇ ਟਰੱਕ ਦੇ ਵਿੱਚ ਜਿਹੜਾ ਪਛਾਣਿਆ ਵੀ ਨਹੀਂ ਜਾ ਰਿਹਾ ਕਿ ਆਰਮੀ ਦਾ ਟਰੱਕ ਹੈ। ਹਾਲਾਂਕਿ ਇਸ ਬਾਬਤ ਹਾਲੇ ਤੱਕ ਕਿਸੇ ਵੀ ਤਰੀਕੇ ਦੀ ਜਾਣਕਾਰੀ ਜਿਹੜਾ ਉੱਚ ਅਧਿਕਾਰੀਆਂ ਦੇ ਵੱਲੋਂ ਆਰਮੀ ਦੇ ਨਹੀਂ ਸਾਂਝੀ ਕੀਤੀ ਗਈ ਕਿ ਟਰੱਕ ਦੇ ਵਿੱਚ ਕਿੰਨੇ ਜਿਹੜੇ ਜਵਾਨ ਨੇ ਉਹ ਸ਼ਾਮਿਲ ਸਨ, ਪਰ ਹੁਣ ਤੱਕ ਜਿਹੜਾ 4 ਫੌਜੀ ਜਵਾਨਾਂ ਦੇ ਸ਼ਹੀਦ ਹੋਣ ਦੀ ਖਬਰ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ 4 ਜਵਾਨ ਜਿਹੜੇ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਸੋ ਇਸ ਬਾਬਤ ਹੋਰ ਜਾਣਕਾਰੀ ਲਵਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਸ਼੍ਰੀਨਗਰ ਤੋਂ ਮੇਰੇ ਸਹਿਯੋਗੀ ਫਿਰਦੋਸ। ਫਿਰਦੋਸ਼, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਹੜਾ ਬਾਂਦੀਪੋਰਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ?
ਜੀ बिल्कुल, अगर हम बांडीपोरा की बात करें तो बांडीपोरा में करीबन एक घंटे पहले एक एक्सीडेंट पेश आया है। एक कानवाई की गाड़ी एक गहराई में गिर गई है, जिसमें ये बताया जा रहा है कि इंडियन आर्मी के चार जवान जो है वो इस एक्सीडेंट में जान गंवा बैठे। और उसके साथ साथ ये भी बताते चलूं कि एक जो जख्मी है और उसे श्रीनगर के हॉस्पिटल में रेफर किया गया है। हालांकि पहले ये बताया जा रहा था कि तीन को रेफर किया गया है, लेकिन रास्ते में ही और दो जान गंवा बैठे और कुल मिलाकर अगर बात करें तो चार इंडियन आर्मी के जवान जो है इस एक्सीडेंट में जान गंवा बैठा है और उसके साथ साथ एक जो है वो जख्मी है। और इस वक्त की अगर बात करें, इस वक्त रेस्क्यू ऑपरेशन भी एरिया में चल रहा है। विजुअल्स में आप साफ साफ देख सकते हो कि गाड़ी का काफी नुकसान है और गहराई जो थी वहां पर गहराई की तो काफी ज्यादा थी। जी।
ਜੀ ਫਿਰਦੋਸ਼, ਇਸ ਤੋਂ ਇਲਾਵਾ ਹਜੇ ਤੱਕ ਪਤਾ ਲੱਗ ਪਾ ਰਿਹਾ ਹੈ ਕਿ ਟਰੱਕ ਦੇ ਵਿੱਚ ਕਿੰਨੇ ਜਵਾਨ ਜਿਹੜੇ ਨੇ ਉਹ ਮੌਜੂਦ ਸਨ, ਕਿੱਥੋਂ ਕਿੱਥੇ ਟਰੱਕ ਜਾ ਰਿਹਾ ਸੀ, ਹਾਦਸੇ ਦਾ ਅਹਿਮ ਕਾਰਨ ਕੀ ਰਿਹਾ ਹੈ?
जी, अगर हम इस एरिया की बात करें तो काफी ये बालाई एरिया है, जंगल का एरिया है, पहाड़ी वहां पर ज्यादा है और जो एरिया एसके पाइन के नाम से ये एरिया जाना जाता है और नॉर्थ Kashmir का बांडीपोरा डिस्ट्रिक्ट है और वहां पर अभी तक इंडियन आर्मी की तरफ से कोई भी इसमें स्टेटमेंट नहीं आया था कि जिस तरह से विजुअल्स में देख रहे हैं कि जो गाड़ी है काफी ऊंचाई से गिर गई है, इसकी वजह से काफी ज्यादा नुकसान बताया। और ये भी जा रहा था कि इस गाड़ी में टोटल जवान जो है पांच सवार थे, जिसमें से चार जो है वो दो जो है मौके पे ही दम तोड़ बैठे और दो रास्ते में अस्पताल के रास्ते में और एक जख्मी बताया जा रहा है। लेकिन उम्मीद रहेगी कि जब पूरे इस मामले पे पूरे तरीके से तब बात कर सकते जब इंडियन आर्मी की तरफ से एक स्टेटमेंट आ सकता है। जी।
ਜੀ, ਤੇ ਹਾਲੇ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਕਾਰਨ ਸਲਿੱਪ ਕਰ ਗਿਆ ਟਰੱਕ ਜਾਂ ਫਿਰ ਓਵਰ ਸਪੀਡ ਕਰਕੇ ਬੇਕਾਬੂ ਸੀ ਟਰੱਕ, ਕਿਸੇ ਤਰੀਕੇ ਦੀ ਕੋਈ ਸਪਸ਼ਟ ਜਾਣਕਾਰੀ ਨਿਕਲੀ ਹੈ ਅਜੇ ਤੱਕ?
जी, अभी तक अगर हम सूत्रों की बात करें तो जो लोकल सूत्र है वो यही बता रहे हैं कि स्किड जो स्लिप की वजह से, क्योंकि Kashmir में काफी मौसम और माइनस टेम्परेचर जनवरी के महीने में रहता है, तो कारण यही बताया जा रहा है। लेकिन अभी पूरे तरीके से इस मामले पे जो है एजेंसीज का स्टेटमेंट नहीं आया है, लेकिन जरूर वो शाम तक आएगा और पूरे तरीके से इस मामले पे बात कर सकते हैं। जी।
ਜੀ, ਬਹੁਤ ਬਹੁਤ ਧੰਨਵਾਦ ਪੂਰੀ ਜਾਣਕਾਰੀ ਦੇਣ ਦੇ ਲਈ। ਸੋ ਇਹ ਸਨ ਮੇਰੇ ਨਾਲ ਸ਼੍ਰੀਨਗਰ ਤੋਂ ਮੇਰੇ ਸਹਿਯੋਗੀ ਫਿਰਦੋਸ਼, ਜਿਨ੍ਹਾਂ ਨੇ ਪੂਰੇ ਮਾਮਲੇ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। ਸੋ ਤੁਸੀਂ ਸੁਣਿਆ ਕਿ Kashmir ਦੇ ਵਿੱਚ ਲਗਾਤਾਰ ਮੌਸਮ ਆਪਣਾ ਰੁਖ ਬਦਲ ਰਿਹਾ ਹੈ, ਤਾਪਮਾਨ ਘੱਟ ਹੋਣ ਦੇ ਕਾਰਨ ਬਰਫ਼ ਵੀ ਪੈ ਰਹੀ ਹੈ। ਸੋ ਮੌਸਮ ਵੀ ਇੱਕ ਵੱਡਾ ਕਾਰਨ ਜਿਹੜਾ ਚਸ਼ਮਦੀਦਾਂ ਦੇ ਮੁਤਾਬਕ ਮੇਰੇ ਸਹਿਯੋਗੀ ਫਿਰਦੋਸ਼ ਨੇ ਦੱਸਿਆ ਸ਼੍ਰੀਨਗਰ ਤੋਂ ਕਿ ਚਸ਼ਮਦੀਦ ਜਿਹੜੇ ਉੱਥੇ ਮੌਕੇ ਤੇ ਮੌਜੂਦ ਸਨ, ਉਹਨਾਂ ਦਾ ਕਹਿਣਾ ਹੈ ਕਿ ਮੌਸਮ ਵੀ ਖਰਾਬ ਹੈ ਤੇ ਜਿਸ ਕਰਕੇ ਟਰੱਕ ਦਾ ਸੰਤੁਲਨ ਵਿਗੜਦਾ ਹੈ, ਕਿਉਂਕਿ ਕਈ ਥਾਵਾਂ ਦੇ ਉੱਤੇ ਬਰਫ਼ ਵੀ ਪਈ ਹੋਈ ਹੈ ਤੇ ਪੂਰਾ ਜੰਗਲੀ ਏਰੀਆ ਹੈ, ਬਹੁਤ ਡੂੰਘੀ ਖੱਡ ਹੈ ਜਿੱਥੇ ਪੂਰਾ ਹਾਦਸਾ ਵਾਪਰਿਆ ਹੈ। ਸੋ ਅਚਾਨਕ ਹੀ ਜਿਹੜਾ ਟਰੱਕ ਹੈ ਉਹ ਖਾਈ ਦੇ ਵਿੱਚ ਡਿੱਗ ਜਾਂਦਾ, ਜਿਸ ਕਾਰਨ ਭਾਰਤੀ ਸੈਨਾ ਦੇ ਚਾਰ ਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਜਾਂਦੇ ਨੇ। ਇੱਕ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ, ਜਿਸ ਨੂੰ ਸ਼੍ਰੀਨਗਰ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਤੇ ਉੱਥੇ ਹੀ ਜੇਕਰ ਇਸ ਪੂਰੇ ਮਾਮਲੇ ਦੀ ਗੱਲ ਕਰੀਏ ਤਾਂ ਹਜੇ ਫੌਜ ਦੇ ਵੱਲੋਂ ਇਹ ਅਧਿਕਾਰਿਕ ਤੌਰ ਦੇ ਉੱਤੇ ਕਿਸੇ ਵੀ ਤਰੀਕੇ ਦੀ ਜਾਣਕਾਰੀ ਜਿਹੜੀ ਉਹ ਸਾਂਝੀ ਨਹੀਂ ਕੀਤੀ ਗਈ ਕਿ ਇਸ ਟਰੱਕ ਦੇ ਵਿੱਚ ਕਿੰਨੇ ਜਵਾਨ ਜਿਹੜੇ ਨੇ ਉਹ ਸ਼ਹੀਦ ਸਨ। ਸੋ ਜੰਮੂ Kashmir ਦੇ ਬਾਂਦੀਪੋਰਾ ਇਲਾਕੇ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ, ਜਿੱਥੇ ਫੌਜ ਦੇ ਜਵਾਨਾਂ ਦਾ ਟਰੱਕ ਜਿਹੜਾ ਹੈ ਉਹ ਹਾਦਸੇ ਦਾ ਸ਼ਿਕਾਰ ਹੋਇਆ ਹੈ, ਖਾਈ ਦੇ ਵਿੱਚ, ਡੂੰਘੀ ਖਾਈ ਦੇ ਵਿੱਚ ਡਿੱਗਿਆ ਹੈ। ਤਸਵੀਰਾਂ 'ਚ ਤੁਸੀਂ ਆਮ ਦੇਖ ਸਕਦੇ ਹੋ ਕਿ ਕਿੱਡੀ ਡੂੰਘੀ ਖਾਈ ਹੈ। ਜਦੋਂ ਤਸਵੀਰ ਦੇ ਵਿੱਚ ਕੈਮਰਾ ਉੱਪਰ ਖੜੇ ਲੋਕਾਂ ਵੱਲ ਮੁੜਦਾ ਹੈ ਤਾਂ ਉਸ ਤੋਂ ਬਾਅਦ ਜਦੋਂ ਖੱਡ ਦੇ ਵਿੱਚ ਪਏ ਟਰੱਕ ਵੱਲ ਮੁੜਦਾ ਹੈ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਖਾਈ ਦੀ ਡੂੰਘਾਈ ਕਿੰਨੀ ਹੈ, ਕਿੰਨੀ ਡੂੰਘੀ ਇਹ ਖਾਈ ਹੈ ਜਿੱਥੇ ਪੂਰਾ ਹਾਦਸਾ ਵਾਪਰਿਆ ਹੈ। ਤੇ ਉੱਥੇ ਹੀ ਜੇਕਰ ਤਸਵੀਰਾਂ 'ਚ ਆਪਾਂ ਟਰੱਕ ਦੇਖੀਏ ਤਾਂ ਟਰੱਕ ਦੇਖਣ ਦੇ ਵਿੱਚ ਤੇ ਸਮਝਣ ਦੇ ਵਿੱਚ ਇਹ ਦੇਖ ਕੇ ਲੱਗ ਨਹੀਂ ਰਿਹਾ ਕਿ ਇਹ ਉਹੀ ਟਰੱਕ ਹੈ ਜਿਸ ਦੇ ਵਿੱਚ ਫੌਜ ਦੇ ਜਵਾਨ ਸਫ਼ਰ ਕਰਦੇ ਨੇ, ਕਿਉਂਕਿ ਪੂਰੇ ਤਰੀਕੇ ਦੇ ਨਾਲ ਟਰੱਕ ਜਿਹੜਾ ਹੈ ਉਹ ਟੁੱਟ ਚੁੱਕਾ ਹੈ। ਸੋ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ।